ਅਮਲੀ ਬੰਦੇ ਖਾਣ ਗੋਲੀਆਂ ਫੀਮ ਦੀਆਂ, ਦਾਰੂ ਵਾਲੇ ਵਿੱਚ ਗਾਰੇ ਦੇ ਲਿਬੜੇ ਦੇਖੇ ਨੇ। ਅਮਲੀ ਬੰਦੇ ਖਾਣ ਗੋਲੀਆਂ ਫੀਮ ਦੀਆਂ, ਦਾਰੂ ਵਾਲੇ ਵਿੱਚ ਗਾਰੇ ਦੇ ਲਿਬੜੇ ਦੇਖੇ ਨੇ। ਬੋਤਲ ਤੇ ਡਿੱਗਣ ਲਾਲਾਂ ਤੇ ਲੱਤਾਂ ਠੇਕੇ ਨੂੰ ਖਿਸਕਦੀਆਂ, ਪੀ ਪੀ ਸੁੱਕੀ ਦਾਰੂ ਗੱਲਾਂ ਜਾਵਣ ਪਿਚਕਦੀਆਂ। ਪਏ ਰੂੜੀ ਤੇ ਅਕਸਰ ਕੁੱਤੇ ਚੱਟ ਜਾਂਦੇ, ਘਰ ਜਾ ਕੇ ਜੋ ਬੱਚਿਆਂ ਉੱਤੇ ਖਿੱਝਦੇ ਦੇਖੇ ਨੇ। ਅਮਲੀ ਬੰਦੇ ਖਾਣ ਗੋਲੀਆਂ ਫੀਮ ਦੀਆਂ, ਦਾਰੂ ਵਾਲੇ ਵਿੱਚ ਗਾਰੇ ਦੇ ਲਿਬੜੇ ਦੇਖੇ ਨੇ।